ਮੂੰਹ ਨੱਕ ਬਚਾ ਲੈ ਓਏ, ਮੌਰਾਂ ਦੀ ਖ਼ੈਰ ਏ, ਪੀਰ ਉਸਤਾਦ ਵਾਂਗ ਮੰਗਲ ਨੇ ਡੁੱਡੇ ਨੂੰ ਮਾਰ ਖਾਣ ਦੇ ਦਾਅ-ਪੇਚ ਸਮਝਾਉਂਦਿਆਂ ਕਿਹਾ। ਡੁੱਡਾ ਅਖਾੜੇ ਦੇ ਪੱਠੇ ਵਾਂਗ ਝੱਟ ਗੋਡਿਆਂ ਪਰਨੇ ਹੋ ਗਿਆ। ਬਾਹੀਂ ਵਿੱਚ ਸਿਰ ਦੇ ਕੇ ਉਹਨੇ ਮੂੰਹ ਧਰਤੀ ਨਾਲ ਲਾ ਲਿਆ। ਸਵੇਰ ਦੀ ਨਿਰਨੇ ਕਲੇਜੇ ਖਪੀ ਤਪੀ ਭਾਗੋ ਛੇਤੀ ਹੀ ਹੰਭ ਗਈ। ਇਹ ਤਾਂ ਪੱਥਰ ਏ, ਮੇਰੇ ਹੱਥ ਪੀੜ ਕਰਨ ਲੱਗ ਪਏ ਨੇ, ਪਰ ਇਹਦੀਆਂ ਮੌਰਾਂ! ਥੱਕ ਕੇ ਭਾਗੋ ਨੇ ਲੱਕ ਸਿੱਧਾ ਕੀਤਾ। ਡੁੱਡੇ ਨੂੰ ਮਾਰ ਬਥੇਰੀ ਪਈ, ਪਰ ਉਹਨੇ ਮੂੰਹੋਂ ਸੀ ਤੱਕ ਨਾ ਕੀਤੀ। ਉਹ ਜਾਣਦਾ ਸੀ ਕਿ ਰੋਣ ਚੀਕਣ ਦਾ ਕੋਈ ਲਾਭ ਨਹੀਂ। ਛਾਵਾ ਪੁੱਤਰਾ, ਛਾਵਾ, ਪਿਓ ਦਾਦੇ ਦੀ ਰੱਖ ਵਿਖਾਈ ਊ। ਚੋਰੀ ਕਰਨੀ ਤਾਂ ਪੁਲਿਸ ਦੀ ਮਾਰ ਤੋਂ ਕੀ ਡਰਨਾ? ਮੰਗਲ ਨੇ ਡੁੱਡੇ ਦੇ ਸਿਰੜ ਦੀ ਸਲੌਤ ਕਰਦਿਆਂ ਕਿਹਾ। ਥਾਣੇਦਾਰ ਆਪਣੀ ਵਾਹ ਲਾ ਥੱਕਾ ਏ, ਹੁਣ ਤਾਂ ਦੀਂਹਦਾ ਏ ਤੇਰੀਆਂ ਵੀ ਮੌਰਾਂ ਲਾਹੁੰਦੀਆਂ ਨੇ, ਲੋਹੀ ਲਾਖੀ ਹੋਈ ਹੋਈ ਭਾਗੋ ਨੇ ਮੰਗਲ ਨੂੰ ਸੰਬੋਧਨ ਕਰਕੇ ਕਿਹਾ। ਬੱਸ ਬੱਸ, ਇੱਥੇ ਹੀ ਰਹਿਣ ਦੇ। ਮੈਨੂੰ ਪਤਾ ਏ ਤੂੰ ਪਿਓ ਦੀ ਸਹੇੜ ਉੱਤੇ ਹੱਥ ਨਹੀਂ ਚੁੱਕਣ ਲੱਗੀ। ਤੂੰ ਦੇਸੀ ਜਨਾਨੀ ਏਂ, ਵਲੈਤੀ ਥੋੜ੍ਹੀ ਏਂ। ਤੇ ਗਾਲ੍ਹਾਂ ਤੋਂ ਆਪਾਂ ਨਹੀਂ ਡਰਦੇ, ਭਾਵੇਂ ਕਬਰ 'ਤੇ ਖਲੋ ਕੇ ਵੀ ਜੀਭ ਕਰਾਰੀ ਕਰ ਲਿਆ ਕਰੀਂ, ਖੁੱਲ੍ਹੀ ਛੁੱਟੀ, ਮੰਗਲ ਨੇ ਖੱਬਾ ਹੱਥ ਹਿਲਾਉਂਦਿਆਂ ਕਿਹਾ। ਏਹਾ ਤਾਂ ਲੱਜ ਮਾਰਦੀ ਏ, ਪਿਓ ਅੱਜ ਸਾਹਮਣੇ ਹੋਵੇ ਤਾਂ ਪੁੱਛਾਂ ਉਹਨੂੰ, ਜਿਹੜਾ ਨੀਗਰ ਚੰਦ ਸਹੇੜ ਕੇ ਦੇ ਗਿਆ ਏ। ਉਹ ਕਮਜਾਤੇ ਮਾਪਿਆਂ ਨੂੰ ਨਹੀਂ ਨਿੰਦੀਦਾ, ਜਾ ਠੰਡੀ ਹੋ ਕੇ, ਸਰਦਾਰਨੀਆਂ ਉਡੀਕਦੀਆਂ ਹੋਣਗੀਆਂ। ਤੂੰ ਨਹੀਂ ਜਾਣਾ ਅਜੇ ਤਾਂ ਯਾਰ ਤੇ ਚੱਲਦੇ ਆ। ਹੁੱਕੀ ਫੜ ਕੇ ਮੰਗਲ ਬਾਹਰ ਨੂੰ ਤੁਰ ਪਿਆ। ਇੱਕ ਤਾਂ ਮਗਰੋਂ ਲੱਥਾ। ਭਾਗੋ ਨੇ ਕੁਝ ਸੁੱਖ ਦਾ ਸਾਹ ਲਿਆ। ਇਹਨੂੰ ਫੜੀ ਰੱਖੀਂ ਨੀ, ਮੈਂ ਜੰਦਰਾ ਮਾਰ ਲਵਾਂ। ਚੱਲ ਇਹਨੂੰ ਸਰਦਾਰ ਦੇ ਪੇਸ਼ ਕਰਦੇ ਆਂ, ਮੈਂ ਰੱਜ ਗਈ ਆਂ ਇਸ ਲਾਡਲੇ ਤੋਂ। ਬੂਹੇ ਨੂੰ ਮਾੜਾ ਜਿਹਾ ਜੰਦਰਾ ਮਾਰ ਕੇ ਕੁੰਜੀ ਸੁੱਥਣ ਦੇ ਨਾਲੇ ਨਾਲ ਬੰਨ੍ਹ ਕੇ ਨੇਂਗ ਵਿੱਚ ਟੰਗ ਲਈ। ਉਹ ਡੁੱਡੇ ਨੂੰ ਬੋਦਿਆਂ ਤੋਂ ਫੜ ਕੇ ਤੁਰ ਪਈ। ਗਿੱਲੋ ਗੋਹੇ ਵਾਲੀਆਂ ਟੋਕਰੀਆਂ ਸਿਰ 'ਤੇ ਰੱਖ ਕੇ ਮਗਰ-ਮਗਰ ਲੱਗ ਤੁਰੀ। ਡੁੱਡਾ ਪਾਲਤੂ ਬਾਂਦਰ ਵਾਂਗ ਬੜਾ ਅਸੀਲ ਬਣ ਕੇ ਨੀਵੀਂ ਪਾਈ ਚੱਲਿਆ ਜਾ ਰਿਹਾ ਸੀ। ਪਿੰਡ ਦੇ ਅਯਾਣੇ ਗਲੀ ਵਿੱਚ ਖੜ੍ਹੇ ਤਮਾਸ਼ਾ ਵੇਖ ਰਹੇ ਸਨ। ਭਾਗੋ ਸਿੱਧੀ ਲੱਖਾ ਸਿੰਘ ਦੇ ਘਰ ਪਹੁੰਚੀ। ਸਰਦਾਰ, ਲੈ ਸੰਭਾਲ ਇਸ ਸੁਗਾਤ ਨੂੰ। ਮਹੀਨਾ ਭਰ ਚੋਪੜੀਆਂ ਰੋਟੀਆਂ ਖੁਆ-ਖੁਆ ਕੇ ਇਹਦਾ ਢਿੱਡ ਟੋਆ ਬਣਾ ਛੱਡਿਆ ਈ, ਮੈਥੋਂ ਨਹੀਂ ਇਹ ਖੂਹ ਭਰੀਦਾ। ਤੇ ਤੂੰ ਵੀ ਸੁਣ ਲੈ ਵੇ, ਸਰਦਾਰ ਵੱਲੋਂ ਹਟ ਕੇ ਭਾਗੋ ਨੇ ਡੁੱਡੇ ਨੂੰ ਤਾੜਦਿਆਂ ਕਿਹਾ, ਜੇ ਮੇਰੇ ਘਰ ਮੁੜ ਕੇ ਪੈਰ ਪਾਇਆ ਤਾਂ ਟੰਗਾਂ ਤੋੜ ਦਿਆਂਗੀ, ਇੱਥੇ ਹੀ ਮਰ ਹੁਣ। ਕੁੜੇ ਭਾਗੋ, ਕੋਲੋਂ ਬਸੰਤ ਕੌਰ ਨੇ ਮੁਸ਼ਕੜੀਆਂ 'ਚ ਹੱਸਦਿਆਂ ਕਿਹਾ, ਜਣਨ ਨੂੰ ਹੈਗੀ ਸੈਂ ਤੇ ਹੁਣ ਪਾਲਣ ਵੇਲੇ ਪਾਸੇ ਖਿਸਕਦੀ ਏਂ। ਏ ਸਰਦਾਰਨੀ, ਜਣਨ ਨੂੰ ਵੀ ਮੈਂ ਕੱਲੀ ਨਹੀਂ ਸਾਂ, ਤੁਹਾਡਾ ਮੰਗਲ ਈ। ਬੱਸ ਬੱਸ, ਇੱਥੇ ਹੀ ਰਹਿਣ ਦੇ, ਸਾਰੇ ਸਮਝ ਗਏ ਨੇ, ਲੱਖਾ ਸਿੰਘ ਨੇ ਹੱਥ ਦੇ ਇਸ਼ਾਰੇ ਨਾਲ ਰੋਕ ਦਿੱਤਾ। ਜਾ ਤੂੰ।
ਭਾਗੋ ਤੇ ਗੀਲੋ ਚਲੀਆਂ ਗਈਆਂ। ਡੁੱਡਾ ਸਰਦਾਰ ਦੇ ਚਿਹਰੇ 'ਤੇ ਨਜ਼ਰ ਟਿਕਾਈ ਖੜ੍ਹਾ ਰਿਹਾ। ਉਸ ਨੂੰ ਆਸ ਬੱਝ ਗਈ ਕਿ ਉੱਥੋਂ ਕੁਝ ਖਾਣ ਨੂੰ ਜ਼ਰੂਰ ਮਿਲ ਜਾਏਗਾ। "ਓਏ ਡੁੱਡਿਆ, ਕੱਲ੍ਹ ਖੂਹ ਉੱਤੇ ਖਿੱਲਰੇ ਹੋਏ ਰੋੜ ਤੂੰ ਇਕੱਠੇ ਕੀਤੇ ਸਨ?" ਸਵੇਰੇ ਬਾਹਰ ਨੂੰ ਗਿਆ ਲੱਖਾ ਸਿੰਘ ਖੂਹ ਉੱਤੇ ਸਭ ਕੁਝ ਵੇਖ ਆਇਆ ਸੀ। "ਹਾਹੋ," ਡੁੱਡੇ ਨੇ ਬੜੇ ਉਤਸ਼ਾਹ ਨਾਲ ਕਿਹਾ। "ਹੱਛਾ ਦੱਸ, ਮਹੀਂ ਚਾਰ ਲਿਆਇਆ ਕਰੇਂਗਾ?" ਲੱਖਾ ਸਿੰਘ ਦਾ ਵਾਗੀ 3 ਦਿਨਾਂ ਤੋਂ ਹਟ ਗਿਆ ਸੀ। "ਹਾਹੋ," ਡੁੱਡੇ ਦਾ ਫਿਰ ਓਹਾ ਉੱਤਰ ਸੀ, ਪਰ ਇਸ ਵਾਰ ਉਹਦੀ ਆਵਾਜ਼ ਵਿੱਚ ਵਧੇਰੇ ਦ੍ਰਿੜ੍ਹਤਾ ਸੀ। "ਭਾਵੇਂ ਮਹੀਂ ਗੁਆ ਕੇ ਆ ਵੜੇ ਸ਼ਾਮ ਨੂੰ?" ਬਸੰਤ ਕੌਰ ਨੇ ਸ਼ੰਕਾ ਪ੍ਰਗਟ ਕੀਤੀ। "ਨਹੀਂ, ਸਹੁੰ ਪਿਓ ਦੀ, ਮੈਂ ਰਜਾ ਕੇ ਲਿਆਵਾਂਗਾ, ਨਹੀਂ ਤਾਂ ਤੁਸੀਂ ਮੈਨੂੰ ਹਟਾ ਦਿਓ।" ਡੁੱਡੇ ਨੇ ਆਪਣੇ ਆਪ ਉੱਤੇ ਆਪ ਹੀ ਸ਼ਰਤ ਲਾ ਲਈ, ਜਿਵੇਂ ਮਾਲਕ ਨੂੰ ਯਕੀਨ ਆ ਜਾਵੇ। "ਤੇਰੇ ਪਿਓ ਨੇ ਤਾਂ ਸਾਰੀ ਉਮਰ ਕੱਖ ਭੰਨ ਕੇ ਦੂਹਰਾ ਨਹੀਂ ਕੀਤਾ, ਹੁਣ ਤੂੰ ਵੇਖਿਆ ਜਾਵੇਂਗਾ," ਬਸੰਤ ਕੌਰ ਨੇ ਥੋੜ੍ਹਾ-ਥੋੜ੍ਹਾ ਹੱਸਦਿਆਂ ਕਿਹਾ। ਉਹ ਤੰਦੂਰ ਉੱਤੇ ਖੜ੍ਹੀ ਰੋਟੀਆਂ ਲਾ ਰਹੀ ਸੀ। "ਜਿਹੜਾ ਬੰਦਾ ਕਾਮਿਆਂ ਦੀਆਂ ਰੋਟੀਆਂ ਲੈ ਕੇ ਜਾਵੇਗਾ, ਉਹਦੇ ਨਾਲ ਇਹਨੂੰ ਮਹੀਂ ਛੁਡਾ ਕੇ ਘੱਲ ਦਿਆ ਜੇ। ਦੋ-ਚਾਰ ਦਿਨ ਵੇਂਹਦੇ ਆਂ ਨਾ। ਤੂੰ ਸੁਣ ਲੈ ਓਏ," ਲੱਖਾ ਸਿੰਘ ਨੇ ਸਰਦਾਰੀ ਰੋਹਬ ਨਾਲ ਡੁੱਡੇ ਵੱਲੇ ਵੇਖਦਿਆਂ ਕਿਹਾ, "ਕਿਸੇ ਦੀ ਪੈਲੀ ਵਿੱਚ ਨਹੀਂ ਪੈਣ ਦੇਣੀਆਂ ਤੇ ਖੇਡੇ ਵੀ ਨਹੀਂ ਲੱਗ ਜਾਣਾ। ਬੱਸ, ਸੋਟਾ ਫੜ ਕੇ ਮਹੀਂ ਦੇ ਮਗਰ-ਮਗਰ, ਨਹੀਂ ਤਾਂ ਕੰਨੋਂ ਫੜ ਕੇ ਹਵੇਲੀਓਂ ਬਾਹਰ ਕੱਢ ਦਿਆਂਗਾ।" "ਚਾਚਾ ਫ਼ਿਕਰ ਨਾ ਕਰ, ਮੈਂ, ਮੈਂ।" ਡੁੱਡੇ ਨੂੰ ਅਗਾਂਹ ਸ਼ਬਦ ਨਾ ਔੜੇ ਜਿਨ੍ਹਾਂ ਰਾਹੀਂ ਮਾਲਕ ਨੂੰ ਭਰੋਸਾ ਦੁਆ ਸਕੇ। ਲੱਖਾ ਸਿੰਘ ਵਾਸਤੇ ਬਸੰਤ ਕੌਰ ਨੇ ਸਵੇਰੇ ਚੁੱਲ੍ਹੇ 'ਤੇ ਫੁਲਕਾ ਪਕਾ ਦਿੱਤਾ ਸੀ। ਉਹ ਕੋੜੀ ਫੜ ਕੇ ਸ਼ਹਿਰ ਨੂੰ ਤੁਰ ਗਿਆ। ਡੁੱਡਾ ਆਪਣੇ ਪੈਰਾਂ 'ਤੇ ਖੜ੍ਹਾ ਬਸੰਤ ਕੌਰ ਵੱਲ ਵੇਖੀ ਜਾ ਰਿਹਾ ਸੀ। ਇਸ ਅਚਨਚੇਤ ਮਿਲੀ ਨੌਕਰੀ ਉੱਤੇ ਉਹਨੂੰ ਅਜੇ ਇਤਬਾਰ ਨਹੀਂ ਸੀ ਆ ਰਿਹਾ। "ਉੱਥੇ ਕੰਧ ਦੀ ਛਾਵੇਂ ਹੋ ਕੇ ਬਹਿ ਜਾ, ਪੱਕਦੀਆਂ ਨੇ ਤਾਂ ਸਭ ਤੋਂ ਪਹਿਲਾਂ ਤੈਨੂੰ ਖੁਆਵਾਂਗੀ," ਬਸੰਤ ਕੌਰ ਨੇ ਡੁੱਡੇ ਦੇ ਦਿਲ ਦੀ ਸਮਝਦਿਆਂ ਕਿਹਾ। ਡੁੱਡਾ ਇੱਕ ਪਾਸੇ ਹੋ ਕੇ ਕੰਧ ਦੀ ਛਾਵੇਂ ਬਹਿ ਗਿਆ। ਉਹਦੀ ਨਜ਼ਰ ਸਜਾਈ ਕੱਟੀ 'ਤੇ ਪਈ, ਜੋ ਸਾਹਮਣੇ ਸੂਰਜ ਦੀ ਧੁੱਪ ਬੁਰੀ ਤਰ੍ਹਾਂ ਮਹਿਸੂਸ ਕਰ ਰਹੀ ਸੀ। ਡੁੱਡੇ ਨੇ ਉੱਠ ਕੇ ਕੱਟੀ ਨੂੰ ਕਿੱਲੇ ਨਾਲੋਂ ਜਾ ਖੋਲ੍ਹਿਆ। "ਚਾਚੀ, ਇਹਨੂੰ ਕਿੱਥੇ ਬੰਨ੍ਹਾਂ? ਇਹ ਤਾਂ ਧੁੱਪੇ ਘਰਕਦੀ ਏ ਪਈ।" "ਜਾਪਦਾ ਤਾਂ ਬੜਾ ਆਰੀ ਏਂ, ਜੇ ਮੁੜ ਕੇ ਹੱਡ ਹਰਾਮ ਨਾ ਹੋ ਗਿਓਂ ਤਾਂ? ਇੱਥੇ ਡਿਉਢੀ ਵਿੱਚ ਬੰਨ੍ਹ ਦੇ ਸੂ।" ਬਸੰਤ ਕੌਰ ਰੋਟੀਆਂ ਵਾਲੀ ਪਰਾਤ ਚੁੱਕ ਕੇ ਅੰਦਰ ਚਲੀ ਗਈ। ਕੱਟੀ ਛਾਵੇਂ ਬੰਨ੍ਹ ਕੇ ਡੁੱਡਾ ਫੇਰ ਆਪਣੀ ਥਾਂ 'ਤੇ ਆ ਬੈਠਾ। ਰੋਟੀਆਂ ਚੋਪੜਦੀ ਬਸੰਤ ਕੌਰ ਡੁੱਡੇ ਬਾਰੇ ਸੋਚ ਰਹੀ ਸੀ। ਗਲੋਂ ਵੀ ਨੰਗਾ ਤੇ ਸਿਰੋਂ ਪੈਰੋਂ ਵੀ ਨੰਗਾ, ਉਂਜ ਵਾਗੀ ਸਰਦਾਰਾਂ ਦਾ, ਲੋਕ ਕੀ ਆਖਣਗੇ? ਠੀਕ ਏ, ਉਹਨੇ ਸਭ ਫ਼ੈਸਲਾ ਕਰ ਲਿਆ। "ਇੱਧਰ ਆ ਵੇ, ਔਹ ਫੜ ਸਿਲਵਰ ਦਾ ਕੌਲਾ।" ਡੁੱਡੇ ਨੇ ਕਾਠ ਦੀ ਪੁਤਲੀ ਵਾਂਗ ਬਟਨ ਦਬਾਉਂਦਿਆਂ ਸਾਰ ਹੁਕਮ ਦੀ ਪਾਲਣਾ ਕਰ ਦਿੱਤੀ। ਬਸੰਤ ਕੌਰ ਨੇ ਕੌਲੇ ਵਿੱਚ ਦਾਲ ਪਾ ਕੇ ਤਿੰਨ ਰੋਟੀਆਂ ਉਹਦੇ ਹੱਥ ਉੱਤੇ ਧਰ ਦਿੱਤੀਆਂ। "ਇਹ ਖਾ ਲੈ, ਲੌਢੇ ਵੇਲੇ ਵਾਸਤੇ ਹੋਰ ਮਿਲਣਗੀਆਂ। ਰਾਤ ਨੂੰ ਫੇਰ ਰੱਜ ਆਉਣਾ। ਜੇ ਕਿਸੇ ਹੋਰ ਕੋਲੋਂ ਲੈ ਕੇ ਖਾਧੀ ਤਾਂ ਭਲਕ ਤੋਂ ਕੰਨੋਂ ਫੜ ਕੇ ਹਵੇਲੀਓਂ ਬਾਹਰ ਕਰਾਂਗੀ, ਸਮਝ ਗਿਆ?"
ਹਾਹੋ। ਡੁੱਡਾ ਸਭ ਕੁਝ ਸਮਝ ਗਿਆ। ਡੁੱਡੇ ਦੇ ਰੋਟੀ ਖਾਂਦਿਆਂ ਤੱਕ ਬਸੰਤ ਕੌਰ ਆਪਣੇ ਪੁੱਤਰ ਦਾ ਅੱਧੋ ਰਾਣਾ ਕੁੜਤਾ ਲੱਭ ਲਿਆਈ। ਹੈ ਤਾਂ ਉਹ ਛੋਟਾ ਸੀ, ਪਰ ਵੇਲਾ ਢਕਣ ਜੋਗਾ ਠੀਕ ਸੀ। ਇੱਕ ਉਹਨੇ ਪੁਰਾਣਾ ਖੱਦਰ ਦਾ ਪਰਨਾ ਲੈ ਆਂਦਾ। "ਆਹ ਗਲ ਪਾ ਲੈ ਵੇ ਤੇ ਇਹਦੇ ਪੱਲੇ ਲੋਢੇ ਵੇਲੇ ਵਾਸਤੇ ਰੋਟੀਆਂ ਬੰਨ੍ਹ ਲੈ। ਮਹੀਂ ਠੀਕ ਤਰ੍ਹਾਂ ਚਾਰੇਂਗਾ ਤਾਂ ਅਗਲੇ ਮਹੀਨੇ ਨਵੇਂ ਲੀੜੇ ਬਣਾ ਦਿਆਂਗੀ। ਨਾਮੇ ਦੀ ਜੁੱਤੀ ਤਾਂ ਤੈਨੂੰ ਆਉਣੀ ਨਹੀਂ, ਚੱਲ ਚੜ੍ਹੇ ਮਹੀਨੇ ਜੁੱਤੀ ਵੀ ਲੈ ਦਿਆਂਗੀ। ਸੁਣ ਲਿਆ?" ਹਾਹੋ। ਡੁੱਡੇ ਨੇ ਸਭ ਕੁਝ ਸੁਣ ਕੇ ਪੱਲੇ ਬੰਨ੍ਹ ਲਿਆ। ਕੁੜਤਾ ਉਹਨੇ ਗਲ ਪਾ ਲਿਆ। ਦੋ ਰੋਟੀਆਂ ਤੇ ਅੰਬ ਦਾ ਅਚਾਰ ਪਰਨੇ ਪੱਲੇ ਬੰਨ੍ਹ ਕੇ ਲੱਕ ਨਾਲ ਵਲ੍ਹੇਟ ਲਿਆ ਤੇ ਸੋਟਾ ਫੜ ਕੇ ਮਹੀਂ ਛੱਡਣ ਵਾਸਤੇ ਤਿਆਰ ਹੋ ਗਿਆ। ਇਹ ਉਹਦੇ ਨਵੇਂ ਜੀਵਨ ਦਾ ਪਹਿਲਾ ਦਿਨ ਸੀ। ਲੱਖਾ ਸਿੰਘ ਇੱਕ ਪੁੱਜਦਾ ਜ਼ਿਮੀਂਦਾਰ ਸੀ। ਨੰਬਰਦਾਰ ਸਰਦੂਲ ਸਿੰਘ ਤੇ ਲੱਖਾ ਸਿੰਘ ਚਾਚੇ-ਤਾਏ ਦੇ ਪੁੱਤ-ਭਰਾ ਸਨ। ਸਰਦੂਲ ਸਿੰਘ ਤੇ ਮਖਤੂਲ ਸਿੰਘ ਦੋ ਭਰਾ ਸਨ। ਉਹਨਾਂ ਆਪਣੇ ਪਿਓ ਦੀ ਜਾਇਦਾਦ ਬਰਾਬਰ ਹਿੱਸਿਆਂ ਵਿੱਚ ਵੰਡ ਲਈ। ਲੱਖਾ ਸਿੰਘ ਮਾਪਿਆਂ ਦਾ ਇੱਕੋ ਇੱਕ ਪੁੱਤਰ ਸੀ। ਉਹ ਸਾਰੀ ਜਾਇਦਾਦ ਦਾ ਮਾਲਕ ਇਕੱਲਾ ਬਣਿਆ। ਉਹਨਾਂ ਦੇ ਪਿਤਾ ਧੰਨਾ ਸਿੰਘ ਤੇ ਬੱਗਾ ਸਿੰਘ ਬੜੇ ਮਿਹਨਤੀ ਜੱਟ ਸਨ। ਸਖ਼ਤ ਮਿਹਨਤ ਦਾ ਫਲ ਉਹਨਾਂ ਆਪਣੀ ਜਾਇਦਾਦ ਵਿੱਚ ਚੰਗਾ ਵਾਧਾ ਕੀਤਾ। ਦੋਹਾਂ ਭਰਾਵਾਂ ਦੀ ਬੜੀ ਚੰਗੀ ਨਿਭ ਗਈ। ਵੱਡਾ ਧੰਨਾ ਸਿੰਘ ਨੰਬਰਦਾਰ ਸੀ। ਖੇਤੀ ਦਾ ਕੰਮ ਸਾਰਾ ਬੱਗਾ ਸਿੰਘ ਦੇ ਹਵਾਲੇ ਸੀ। ਧੰਨਾ ਸਿੰਘ ਦੇ ਪੁੱਤਰ ਗੱਭਰੂ ਹੋਏ ਤਾਂ ਉਹ ਘਰ ਵਿੱਚ ਕੁਝ ਗੜਬੜ ਪੈਦਾ ਕਰਨ ਲੱਗ ਪਏ। ਧੰਨਾ ਸਿੰਘ ਤੇ ਬੱਗਾ ਸਿੰਘ ਨੇ ਬੜੇ ਠੰਡੇ ਦਿਲ ਨਾਲ ਵਿਚਾਰ ਕੀਤੀ। ਜਵਾਨ ਮੁੰਡਿਆਂ ਦੇ ਸੁਭਾਵਾਂ ਕਾਰਨ ਉਹਨਾਂ ਨੂੰ ਅਗਾਂਹ ਇਕੱਠ ਨਿਭਦਾ ਨਜ਼ਰ ਨਾ ਆਇਆ ਤਾਂ ਉਹ ਘਰੋਂ ਬਾਹਰੋਂ ਅੱਡ ਹੋ ਗਏ। ਉਹਨਾਂ ਆਪਸ ਵਿੱਚ ਐਸੀ ਇਨਸਾਫ਼ ਦੀ ਵੰਡ ਕੀਤੀ ਕਿ ਕਿਸੇ ਧਿਰ ਦੇ ਘਰਦਿਆਂ ਨੂੰ ਵੀ ਸ਼ਿਕਾਇਤ ਦਾ ਮੌਕਾ ਨਾ ਮਿਲਿਆ। ਲੋਕਾਂ ਨੂੰ ਉਦੋਂ ਪਤਾ ਲੱਗਾ ਜਦ ਦੋਹਾਂ ਘਰਾਂ ਨੇ ਆਪਣਾ ਕੰਮ ਵੱਖ-ਵੱਖ ਸ਼ੁਰੂ ਕਰ ਲਿਆ। ਉਹਨਾਂ ਵੱਸਣ ਵਾਲੇ ਘਰ ਦੀ ਵੰਡ ਵੀ ਬੜੀ ਸੁਚੱਜੀ ਕਰ ਲਈ। ਪਿੰਡ ਵਿਚਲਾ ਸਾਰਾ ਘਰ ਧੰਨਾ ਸਿੰਘ ਨੇ ਲੈ ਲਿਆ। ਘਰ ਦੇ ਨਾਲ ਲੱਗਦੀ ਪੈਲੀ ਵਿੱਚੋਂ 4 ਕਨਾਲ ਬੱਗਾ ਸਿੰਘ ਨੂੰ ਨਵਾਂ ਘਰ ਬਣਾਉਣ ਵਾਸਤੇ ਦੇ ਦਿੱਤੀ। ਉਸ ਦੇ ਉਦਾਲੇ ਕੱਚੀਆਂ ਇੱਟਾਂ ਦੀ 6 ਫੁੱਟ ਉੱਚੀ ਕੰਧ ਕਰਕੇ 10 ਫੁੱਟ ਚੌੜਾ ਦਰਵਾਜ਼ਾ ਲਾ ਦਿੱਤਾ। ਹਵੇਲੀ ਦੀ ਇੱਕ ਗੁੱਠ ਵਿੱਚ ਇੱਕ ਰਸੋਈ ਤੇ ਦੋ ਖੁੱਲ੍ਹੇ ਕਮਰੇ ਪੱਕੀਆਂ ਇੱਟਾਂ ਦੇ ਬਣਾ ਦਿੱਤੇ। ਬਾਹਰਲੇ ਦਰਵਾਜ਼ੇ ਦੇ ਇੱਕ ਪਾਸੇ ਪੱਕੀ ਬੈਠਕ ਵੀ ਬਣਾ ਦਿੱਤੀ। ਇਹ ਸਾਰਾ ਖ਼ਰਚ ਸਾਂਝੇ ਘਰ ਵਿੱਚੋਂ ਕੀਤਾ ਗਿਆ। ਵੱਖ ਹੋਣ ਤੋਂ 7 ਸਾਲ ਪਿੱਛੋਂ ਧੰਨਾ ਸਿੰਘ ਤੇ ਬੱਗਾ ਸਿੰਘ ਦੋਵੇਂ ਭਰਾ 3 ਮਹੀਨਿਆਂ ਦੀ ਵਿੱਥ 'ਤੇ ਚਲਾਣਾ ਕਰ ਗਏ। ਬੱਗਾ ਸਿੰਘ ਦੀ ਮੌਤ ਮੋਹਰ ਕੇ ਤਾਪ ਨਾਲ ਹੋਈ। ਉਹਦਾ ਸਤਾਰੀਵਾਂ ਕਰਨ ਪਿੱਛੋਂ ਧੰਨਾ ਸਿੰਘ ਮੰਜੇ 'ਤੇ ਪੈ ਗਿਆ। ਉਹਦੀ ਬਿਮਾਰੀ ਦਾ ਕਿਸੇ ਨੂੰ ਵੀ ਪਤਾ ਨਾ ਲੱਗਾ। ਉਹਦੀ ਭੁੱਖ ਘਟ ਗਈ, ਭਰਵਾਂ ਸਰੀਰ ਸੁੱਕ ਕੇ ਹੱਡੀਆਂ ਦਾ ਪਿੰਜਰ ਰਹਿ ਗਿਆ। ਤੀਜਾ ਮਹੀਨਾ ਬੀਤਦਿਆਂ ਤੱਕ ਉਹ ਸਿਵੇ ਵਿੱਚ ਜਾ ਪਿਆ। ਲੋਕ ਕਹਿੰਦੇ, ਨੰਬਰਦਾਰ ਭਰਾ ਦੇ ਗ਼ਮ ਦਾ ਮਾਰਿਆ ਮਰ ਗਿਆ।
ਧੰਨਾ ਸਿੰਘ ਦੀ ਥਾਂ ਉਹਦਾ ਵੱਡਾ ਪੁੱਤਰ ਸਰਦੂਲ ਸਿੰਘ ਨੰਬਰਦਾਰ ਬਣਿਆ। ਨੰਬਰਦਾਰੀ ਵੱਡੇ ਪੁੱਤਰ ਦਾ ਹੀ ਹੱਕ ਮੰਨਿਆ ਜਾਂਦਾ ਸੀ, ਸੋ ਇਸ ਗੱਲ 'ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ। ਨੰਬਰਦਾਰ ਦੀ ਛੱਡੀ ਹਰ ਤਰ੍ਹਾਂ ਦੀ ਜਾਇਦਾਦ ਉੱਤੇ ਦੋਹਾਂ ਭਰਾਵਾਂ ਦਾ ਹੱਕ ਸੀ। ਉਹਦੇ ਵੰਡਣ ਵਿੱਚ ਕਾਫ਼ੀ ਝਗੜਾ ਹੋਇਆ। ਪਿੰਡ ਦੀ ਪਰੇ ਨਾ ਨਿਬੇੜ ਸਕੀ ਤਾਂ ਫਿਰ ਉਹਨਾਂ ਦੇ ਅੰਗ ਸਾਕ ਇਕੱਠੇ ਹੋਏ। ਕਾਫ਼ੀ ਬੋਲ ਬੁਲਾਰੇ ਪਿੱਛੋਂ ਉਹਨਾਂ ਦੀ ਵੰਡ ਵੰਡਾਈ ਨੇਪਰੇ ਚੜ੍ਹੀ। ਫਿਰ ਵੀ ਨੰਬਰਦਾਰ ਦੀ ਨਕਦ ਰਕਮ ਤੇ ਸੋਨੇ ਦੇ ਗਹਿਣਿਆਂ ਵਿੱਚੋਂ ਛੋਟੇ ਮਖਤੂਲ ਸਿੰਘ ਨੂੰ ਪੂਰਾ ਹਿੱਸਾ ਨਾ ਮਿਲਿਆ। ਬਾਹਰੋਂ ਜ਼ਮੀਨ ਦੀ ਵੰਡ ਵਿੱਚ ਉਹਦਾ ਘਰ ਪੂਰਾ ਹੋ ਗਿਆ। ਬੱਗਾ ਸਿੰਘ ਦਾ ਲੱਖਾ ਸਿੰਘ ਇਕੱਲਾ ਹੀ ਪੁੱਤਰ ਸੀ, ਸੋ ਵੰਡ ਵੰਡਾਈ ਦਾ ਮਸਲਾ ਖੜ੍ਹਾ ਹੀ ਨਾ ਹੋਇਆ। ਉਸ ਵੇਲੇ ਉਹ 20 ਸਾਲ ਦਾ ਸੀ, ਪਰ ਜਿਸ ਢੰਗ ਨਾਲ ਉਹਨੇ ਘਰ ਸੰਭਾਲਿਆ, ਸਾਰੇ ਵਾਹ-ਵਾਹ ਕਰ ਉੱਠੇ। ਲੱਖਾ ਸਿੰਘ ਸਾਰੇ ਪਿੰਡ ਵਿੱਚੋਂ ਕੁਝ ਵੱਖਰੇ ਸੁਭਾਅ ਦਾ ਸੀ। ਉਹ 8 ਜਮਾਤਾਂ ਪਾਸ ਸੀ। ਉਹ ਵਿੱਦਿਆ ਵੀ ਉਹਨੇ ਨਾਨਕੇ ਪਿੰਡ ਪ੍ਰਾਪਤ ਕੀਤੀ ਸੀ, ਨਹੀਂ ਤਾਂ ਵਰਨ ਪਿੰਡ ਵਿੱਚ ਸਾਰੇ ਅੰਗੂਠਾ ਲਾਉਣ ਵਾਲੇ ਹੀ ਸਨ। ਸਰਦੂਲ ਸਿੰਘ ਨੰਬਰਦਾਰ ਵੀ ਥੋੜ੍ਹੀ ਬਹੁਤੀ ਗੁਰਮੁਖੀ ਹੀ ਜਾਣਦਾ ਸੀ, ਜੋ ਉਹਨੇ ਗੁਰਦੁਆਰੇ ਦੇ ਗ੍ਰੰਥੀ ਕੋਲੋਂ ਸਿੱਖੀ ਸੀ। ਬੱਗਾ ਸਿੰਘ ਕੁਝ ਜਮ੍ਹਾਂ ਪੈਸਾ ਵੀ ਛੱਡ ਗਿਆ ਸੀ। ਲੱਖਾ ਸਿੰਘ ਨੇ ਉਸ ਦੀ ਵਰਤੋਂ ਬੜੇ ਸੁਚੱਜੇ ਢੰਗ ਨਾਲ ਕੀਤੀ। ਸਭ ਤੋਂ ਪਹਿਲਾਂ ਉਹਨੇ ਘਰ ਵੱਲ ਧਿਆਨ ਦਿੱਤਾ। 4 ਕਨਾਲ ਦੀ ਖੁੱਲ੍ਹੀ ਹਵੇਲੀ ਵਿੱਚ ਕੰਧ ਕਰਕੇ ਉਹਨੇ ਉਹਦੇ ਦੋ ਹਿੱਸੇ ਕਰ ਦਿੱਤੇ, ਇੱਕ ਮਾਲ ਡੰਗਰ ਵਾਸਤੇ ਤੇ ਇੱਕ ਵਸੋਂ ਵਾਸਤੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।